ਦੋ ਹਜ਼ਾਰ ਬਾਰਾਂ ਮਾਡਲ ਆ ਵੀਰੇ ਇਹ, ਪਚਵੰਜਾ ਹਾਰਸ ਪਾਵਰ ਆ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ, ਡਿਸਟ੍ਰੀਬਿਊਟਰ ਆ, ਸਾਰਾ ਕੁਝ ਆ, ਮਤਲਬ ਪਚਵੰਜਾ ਹਾਰਸ ਪਾਵਰ ਟਰੈਕਟਰ ਆ।
ਹਾਂਜੀ ਹਾਂਜੀ,
ਤੇਰਾਂ ਸੌ ਘੰਟਾ ਚੱਲਿਆ, ਬਿਲਕੁਲ ਨਵਾਂ ਟਰੈਕਟਰ ਹੈ ਵੀ।
ਠੀਕ ਹੈ ਜੀ।
ਹਾਂਜੀ, ਟਾਇਰਾਂ ਦੀ ਕੰਡੀਸ਼ਨ ਹੈਗੀ ਨੱਬੇ ਪੈਸੇ ਨਾਲ ਦੇ, ਟਾਇਰ ਪਿਛਲੇ ਅੱਧੇ ਆ, ਮੂਹਰਲੇ ਨਵੇਂ ਆ ਜੀ, ਡਬਲ ਕਲੱਚ ਆ ਜੀ।
ਟਾਇਰਾਂ ਦੀ ਕੰਡੀਸ਼ਨ ਪੂਰਾ ਪਿਛਲੇ ਬਾਈ।
ਦੋ ਹਜ਼ਾਰ ਸਤਾਰਾਂ ਮਾਡਲ ਆ ਵੀਰੇ ਇਹ, ਚਾਰੇ ਟਾਇਰ ਇਹਦੇ ਨਵੇਂ ਨੇ, ਪੂਰਾ ਨਵਾਂ ਟਰੈਕਟਰ ਆ।
ਹਾਂਜੀ,
ਦੋ ਹਜ਼ਾਰ ਬਾਈ ਜੀ ਬਾਈ ਮਾਡਲ ਆ, ਛੇ ਸੌ ਘੰਟਾ ਚੱਲਿਆ ਹੋਇਆ, ਨਾਲ ਦੇ ਨੱਬੇ ਪਚਾਨਵੇਂ ਪੈਸੇ ਟਾਇਰ ਨੇ, ਬਿਲਕੁਲ ਨਵਾਂ ਪੀਸ ਆ ਟਰੈਕਟਰ। ਇਹ ਦੋ ਹਜ਼ਾਰ ਚੌਵੀ ਮਾਡਲ ਆ ਵੀਰੇ ਇਹ, ਇਹ ਚਾਰ ਸੌ ਘੰਟਾ ਚੱਲਿਆ, ਬਿਲਕੁਲ ਨਵਾਂ ਟਰੈਕਟਰ ਆ, ਕਨੋਪੀ ਕਨੋਪੀ ਨਾਲ ਦੀ ਹੈ, ਸਾਰਾ ਕੁਛ।
ਠੀਕ ਬਾਈ। ਹਾਂਜੀ
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਵੀਰੇ, ਇਹਦੇ ਐਮ ਆਰ ਐਫ ਦੇ ਟਾਇਰ ਨੇ ਚਾਰੇ, ਨੱਬੇ ਪੈਸੇ ਟਾਇਰ ਨੇ, ਸਿਸਟਮ ਸਿਸਟਮ ਸਾਰਾ ਕੁਛ ਨਾਲ ਦੇਵਾਂਗੇ, ਪੂਰਾ ਨਵਾਂ, ਬਿਲਕੁਲ ਨਵਾਂ ਟਰੈਕਟਰ ਆ, ਓਕੇ ਜਮਾ।
ਹਾਂਜੀ ਹਾਂਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ talwandi sabho tractor ਮੰਡੀ ਤੇ ਪਹੁੰਚੇ ਸੀ, ਨਾਲ ਵੀਰ ਜਸਵੰਤ ਜੁੜਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਆ ਭਰਾ?
ਹਾਂ ਵਧੀਆ ਬਾਈ।
ਤੇ ਕਿੰਨੇ ਕੁ ਟਰੈਕਟਰ ਨੇ ਜਸਵੰਤ?
ਟਰੈਕਟਰ ਹੈਗੇ ਵੀਰੇ ਸੱਤ ਅੱਠ ਆਪਣੇ ਕੋਲੇ,
ਸੱਤ ਅੱਠ। ਕੰਡੀਸ਼ਨਾਂ ਦੇ ਕਿਵੇਂ ਰਹਿਣਗੇ?
ਬਿਲਕੁਲ ਨਵੇਂ ਟਰੈਕਟਰ ਜਮਾ ਜਮਾ ਨਵੇਂ,
ਜਮਾ ਨਵੇਂ। ਠੀਕ ਹੈ। ਤੇ ਕਾਪੀ ਕਾਗਜ਼ਾਂ ਦੇ
ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੈ ਵੀਰੇ ਫੁੱਲ।
ਜ਼ਿੰਮੇਵਾਰੀ ਫੁੱਲ।
ਹਾਂਜੀ,
ਠੀਕ ਹੈ। ਪੰਜਾਬ ਓਨਰ ਨੇ ਕਿ ਨਾ ਹਰਿਆਣਾ?
ਹਰਿਆਣਾ ਨੇ ਵੀਰੇ, ਹਰਿਆਣਾ।
ਹਰਿਆਣਾ ਓਨਰ।
ਹਾਂ ਹਰਿਆਣਾ।
ਠੀਕ ਹੈ। ਹੁਣ ਆਪਾਂ ਸੱਠ ਦੇ ਸੋਨਾਲੀਕਾ ਤੋਂ ਸਟਾਰਟ ਕਰਦੇ ਆ ਬਾਈ, ਦੱਸੀ ਇਹਦੇ ਬਾਰੇ।
ਦੋ ਹਜ਼ਾਰ ਬਾਰਾਂ ਮਾਡਲ ਆ ਵੀਰੇ ਇਹ, ਪਚਵੰਜਾ ਹਾਰਸ ਪਾਵਰ ਆ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ, ਡਿਸਟ੍ਰੀਬਿਊਟਰ ਆ, ਸਾਰਾ ਕੁਛ ਆ, ਮਤਲਬ ਪਚਵੰਜਾ ਹਾਰਸ ਪਾਵਰ ਟਰੈਕਟਰ ਆ ਇਹ।
ਹਾਂਜੀ ਹਾਂਜੀ, ਪਚਵੰਜਾ ਹਾਰਸ ਪਾਵਰ, ਚੌਦਾਂ ਦੇ ਟਾਇਰਾਂ 'ਚ ਆ ਗਿਆ।
ਚੌਦਾਂ ਦੇ ਟਾਇਰਾਂ 'ਚ ਆ, ਪਿਛਲੇ, ਹਾਂ ਪਿਛਲੇ ਟਾਇਰ ਜਮਾ ਨਵੇਂ ਆ, ਮੂਹਰਲੇ ਨੱਬੇ ਪੈਸੇ ਨੇ ਐਮ ਆਰ ਐਫ ਦੇ, ਪੂਰਾ ਨਵਾਂ ਟਰੈਕਟਰ ਆ।
ਠੀਕ ਹੈ ਜੀ।
ਰੇਟ ਹੈਗਾ ਇਹਦਾ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ, ਮੌਕੇ ਤੇ ਦੇ ਦਾਂਗੇ ਤਿੰਨ ਲੱਖ ਤੇ ਤੀਹ ਹਜ਼ਾਰ ਦਾ।
ਤਿੰਨ ਲੱਖ ਤੀਹ ਹਜ਼ਾਰ ਦਾ, ਤਿੰਨ ਲੱਖ ਤੀਹ ਹਜ਼ਾਰ ਦਾ ਮਿੱਤਰੋ ਇਹ ਸੋਨਾਲੀਕਾ ਟਰੈਕਟਰ ਬਣੂਗਾ।
ਹਾਂਜੀ,
ਡਬਲ ਡਿਸਟ੍ਰੀਬਿਊਟਰ 'ਚ ਹੈ ਤੇ ਟਰੈਕਟਰ ਚੰਗਾ। ਤੇ ਮੂਹਰੇ ਆ ਗਿਆ ਚੁਰੰਜਾ ਜ਼ੀਰੋ ਪੰਜ C R D gear pro ਹਨਾ।
ਇਹ ਦੋ ਹਜ਼ਾਰ ਤੇਈ ਮਾਡਲ ਆ ਵੀਰੇ, ਇਹ ਅੱਠ ਲੱਖ ਇਕਾਹਠ ਹਜ਼ਾਰ ਰੁਪਏ ਰੇਟ ਆ, ਤੇਰਾਂ ਸੌ ਘੰਟਾ ਚੱਲਿਆ, ਬਿਲਕੁਲ ਨਵਾਂ ਟਰੈਕਟਰ ਹੈ ਵੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਟਾਇਰਾਂ ਦੀ ਕੰਡੀਸ਼ਨ ਹੈਗੀ ਨੱਬੇ ਪੈਸੇ ਨਾਲ ਦੇ।
ਟਾਇਰਾਂ ਦੀ ਕੰਡੀਸ਼ਨ ਨੱਬੇ ਪੈਸੇ ਨਾਲ ਦੇ।
ਹਾਂਜੀ
ਠੀਕ ਹੈ। ਪੋਲੋ ਵਿਰਾਟ ਦੇ।
ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਟਰੈਕਟਰ ਪੂਰਾ ਚੰਗਾ ਪਿਆ, ਬਿਲਕੁਲ ਸ਼ੋਰੂਮ ਕੰਡੀਸ਼ਨ ਹੈ ਤਾਂ ਟਰੈਕਟਰ। ਤੇ ਕਿੰਨੇ ਕਿਹਾ ਸੀ ਇਹਦੀ ਡਿਮਾਂਡ?
ਇਹਦਾ ਰੇਟ ਤਾਂ ਹੈਗਾ ਜੀ ਅੱਠ ਲੱਖ ਇਕਾਹਠ ਹਜ਼ਾਰ ਰੁਪਈਆ, ਪਰ ਅੱਠ ਲੱਖ ਪੱਚੀ ਹਜ਼ਾਰ ਦਾ ਦੇ ਦਾਂਗੇ ਮੌਕੇ ਤੇ ਆਪਾਂ।
ਯਾਰ ਅੱਠ ਵੀਹ ਦਾ ਦੇ, ਅੱਠ ਵੀਹ ਦਾ ਬਣ ਜੂ ਮਿੱਤਰੋ।
ਚਲੋ ਅੱਠ ਵੀਹ ਦਾ ਕਰ ਦਿਓ ਬਾਈ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਸੈਂਪਲ ਕੱਪੜੇ ਵਾਲੀ ਛਤਰੀ ਹੈ। ਮੂਹਰੇ ਆ ਗਿਆ ਸੱਠ ਫਾਰਮ। ਦੱਸੀ ਬਾਈ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਵੀਰੇ, ਇਹਦਾ ਰੇਟ ਹੈਗਾ ਦੋ ਲੱਖ ਪਚਾਨਵੇਂ ਹਜ਼ਾਰ, ਮੌਕੇ ਤੇ ਢਾਈ ਲੱਖ ਦਾ ਦੇ ਦਾਂਗੇ।
ਢਾਈ ਦਾ। ਤੇ ਆਹ ਦੱਸੀ ਟਾਇਰਾਂ ਟੂਰਾਂ ਬਾਰੇ।
ਹਾਂਜੀ, ਟਾਇਰ ਪਿਛਲੇ ਅੱਧੇ ਆ, ਮੂਹਰਲੇ ਨਵੇਂ ਆ ਜੀ, ਡਬਲ ਕਲੱਚ ਆ ਜੀ,
ਪਿਛਲੇ ਪਿਛਲੇ ਅੱਧੇ ਨੇ, ਮੂਹਰਲੇ ਨਵੇਂ ਨੇ, ਡਬਲ ਕਲੱਚ ਹੈ, ਐਂਡ ਵਾਲੀ ਕਟਾਈ ਆ ਗਈ। ਰੰਗ ਪੇਂਟ ਦਾ ਕਿਵੇਂ ਆ ਬਾਈ?
ਰੰਗ ਪੇਂਟ ਦਾ ਬਿਲਕੁਲ ਓਰੀਜਨਲ ਟਰੈਕਟਰ ਆ ਵੀਰੇ।
ਰੰਗ ਪੇਂਟ ਦਾ ਬਾਈ ਕਹਿੰਦਾ ਸਾਰਾ ਰੇਹ ਨਾਲ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਮੌਕੇ ਤੇ ਹੋਰ ਹੋ ਜਾਊਗਾ, ਮੌਕੇ ਤੇ ਮਾੜਾ ਮੋਟਾ ਮਾਨ ਤਾਨ ਹੋਰ ਹੋ ਜਾਊਗਾ ਮਿੱਤਰੋ।
ਮਾੜਾ ਮੋਟਾ ਹੋਰ ਕਰ ਦਾਂਗੇ ਬਾਈ।
ਤੇ ਮੂਹਰੇ ਆ ਗਿਆ ਸਵਰਾਜ ਸੱਤ ਸੌ ਚੁਤਾਲੀ ਹੈ ਫੋਰ ਸਟਾਰ। ਦੱਸੀ ਬਾਈ।
ਇਹ ਦੋ ਦੋ ਹਜ਼ਾਰ ਸਤਾਰਾਂ ਮਾਡਲ ਆ ਵੀਰੇ ਇਹ, ਚਾਰੇ ਟਾਇਰ ਇਹਦੇ ਨਵੇਂ ਨੇ, ਪੂਰਾ ਨਵਾਂ ਟਰੈਕਟਰ ਆ।
ਹਾਂਜੀ,
ਇਹਦਾ ਚਾਰ ਲੱਖ ਪਚਾਸੀ ਹਜ਼ਾਰ ਮੰਗਦੇ ਆ, ਸਾਢੇ ਚਾਰ ਦਾ ਦੇ ਦਾਂਗੇ ਲਾਸਟ, ਇੱਕੋ ਹੀ ਰੇਟ।
ਠੀਕ ਹੈ, ਠੀਕ ਹੈ। ਸਾਢੇ ਚਾਰ ਦਾ ਮਿੱਤਰੋ ਇਹ ਬਣੂਗਾ।
ਲਾਸਟ ਰੇਟ ਹੈ ਬਾਈ ਕਹਿੰਦਾ ਇੱਕੋ ਹੀ। ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਇੰਜਨ ਗੇਅਰ ਦਾ ਵੀ ਓਕੇ ਹੈ ਤੇ ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ ਰਿਵਰਸ ਪੀਟੀਓ ਦੇਗੀ ਚੁੱਲ੍ਹੇ ਵਾਲਾ, ਦੱਸਿਓ ਬਾਈ।
ਇਹ ਦੋ ਹਜ਼ਾਰ ਬਾਈ ਜੀ ਬਾਈ ਮਾਡਲ ਆ, ਛੇ ਸੌ ਘੰਟਾ ਚੱਲਿਆ ਹੋਇਆ, ਨਾਲ ਦੇ ਨੱਬੇ ਪਚਾਨਵੇਂ ਪੈਸੇ ਟਾਇਰ ਨੇ, ਬਿਲਕੁਲ ਨਵਾਂ ਪੀਸ ਆ ਟਰੈਕਟਰ।
ਠੀਕ ਹੈ ਜੀ।
ਸੱਤ ਲੱਖ ਪੰਤਾਲੀ ਹਜ਼ਾਰ ਰੁਪਏ ਮੰਗਦੇ ਆ, ਸੱਤ ਲੱਖ ਵੀਹ ਹਜ਼ਾਰ ਦਾ ਮੌਕੇ ਤੇ ਦੇ ਦੇ।
ਸੱਤ ਵੀਹ ਦਾ ਮਿੱਤਰੋ ਮੌਕੇ ਤੇ ਇਹ ਬਣੂਗਾ। ਅਲੱਗ ਤੋਂ ਕਲੱਚ ਵਾਲਾ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਕਹਿ ਸਕਦੇ ਹਾਂ ਆਪਾਂ, ਚੰਗਾ ਟਰੈਕਟਰ। ਤੇ ਟਰੈਕਟਰ ਦੇਖ ਸਕਦੇ ਹੋ ਤੇ ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਮੂਹਰੇ ਆ ਗਿਆ ਸੋਨਾਲੀਕਾ ਸੱਠ ਦਾ ਜੀ।
ਇਹ ਦੋ ਹਜ਼ਾਰ ਚੌਵੀ ਮਾਡਲ ਆ ਵੀਰੇ ਇਹ ਇਹ ਵੀ ਚਾਰ ਸੌ ਘੰਟਾ ਚੱਲਿਆ, ਬਿਲਕੁਲ ਨਵਾਂ ਟਰੈਕਟਰ ਆ, ਕਨੋਪੀ ਕਨੋਪੀ ਨਾਲ ਦੀ ਹੈ ਸਾਰਾ ਕੁਛ।
ਹਾਂਜੀ, ਠੀਕ ਹੈ ਜੀ।
ਇਹਦਾ ਰੇਟ ਆ ਸਾਢੇ ਸੱਤ ਲੱਖ ਰੁਪਏ, ਇਹ ਸੱਤ ਪੱਚੀ ਦਾ ਦੇ ਦਾਂਗੇ ਲਾਸਟ, ਇੱਕੋ ਰੇਟ।
ਸੱਤ ਪੱਚੀ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਾਇਰ ਟੂਰ ਨਾਲ ਦੇ ਨੇ, ਜਮਾ ਰੁਪਈਆ ਪਏ ਨੇ ਟਾਇਰ ਹਨਾ।
ਹਾਂਜੀ ਹਾਂਜੀ।
ਤੇ ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਡਬਲ ਡਿਸਟ੍ਰੀਬਿਊਟਰ 'ਚ। ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਵੀਰੇ, ਇਹਦੇ ਐਮ ਆਰ ਐਫ ਦੇ ਟਾਇਰ ਨੇ ਚਾਰੇ, ਨੱਬੇ ਪੈਸੇ ਟਾਇਰ ਨੇ, ਸਿਸਟਮ ਸਿਸਟਮ ਸਾਰਾ ਕੁਝ ਨਾਲ ਦੇਵਾਂਗੇ, ਪੂਰਾ ਨਵਾਂ, ਬਿਲਕੁਲ ਨਵਾਂ ਟਰੈਕਟਰ ਆ, ਓਕੇ ਜਮਾ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹਦਾ ਰੇਟ ਹੈਗਾ ਜੀ ਪੰਜ ਲੱਖ ਤੇ ਪੰਤਾਲੀ ਹਜ਼ਾਰ, ਪੰਜ ਲੱਖ ਤੇ ਪੱਚੀ ਹਜ਼ਾਰ ਦਾ ਮੌਕੇ ਤੇ ਦੇ ਦਿਆਂਗੇ।
ਹਾਂਜੀ, ਪੰਜ ਲੱਖ ਪੱਚੀ ਹਜ਼ਾਰ ਦਾ ਮਿੱਤਰੋ ਮੌਕੇ ਤੇ ਇਹ ਟਰੈਕਟਰ ਬਣੂਗਾ।
ਹਾਂਜੀ।
ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਜਸਵੰਤ, ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ ਬਾਈ?
ਨਹੀਂ ਵੀਰੇ, ਬਸ ਟਰੈਕਟਰ ਘਟਾ ਦੇ ਵੀਰੇ, ਸੱਤ ਅੱਠ ਟਰੈਕਟਰ ਹੀ ਰੱਖਦੇ ਆ, ਬਾਹਲੇ ਨਹੀਂ ਰੱਖਦੇ।
ਬਾਹਲੇ ਨਹੀਂ ਰੱਖਦੇ।
ਹਾਂ,
ਤੇ ਜਿਹੜੇ ਟਰੈਕਟਰ ਹੁਣ ਵਿੱਚ ਵੀ ਕੱਟ ਲੈਂਦੇ ਹੋ?
ਵਿੱਚ ਵੀ ਕੱਟ ਲੈਂਦੇ ਆ ਵੀਰੇ, ਇਹਨਾਂ ਦੇ ਲੋਨ ਵੀ ਹੋ ਜਾਂਦਾ, ਲੋਨ ਦੀ ਸੁਵਿਧਾ ਵੀ ਹੈਗੀ ਆ।
ਅੱਛਾ, ਕਿੰਨੇ ਕੁ ਦਿਨਾਂ 'ਚ ਹੋ ਜਾਂਦਾ?
ਹਾਂ, ਲੋਨ ਤਾਂ ਵੀਰੇ ਦਸ ਪੰਦਰਾਂ ਦਿਨਾਂ 'ਚ ਹੋ ਜਾਂਦਾ।
ਦਸ ਪੰਦਰਾਂ ਦਿਨਾਂ।
ਹਾਂ,
ਠੀਕ ਹੈ। ਤੇ ਲੋਕੇਸ਼ਨ ਕੀ ਹੈ ਤੁਹਾਡੀ?
ਲੋਕੇਸ਼ਨ ਵੀਰੇ talwandi sabho, Gurusar road, talwandi sabho.
ਠੀਕ ਹੈ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ?
ਚੁਰਾਨਵੇਂ ਛੇ ਸੌ ਪੰਤਾਲੀ ਬਿਆਸੀ ਇੱਕ ਸੌ ਤਿੰਨ ਜੀ, ਚੁਰਾਨਵੇਂ ਛੇ ਸੌ ਪੰਤਾਲੀ ਬਿਆਸੀ ਇੱਕ ਸੌ ਤਿੰਨ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਠੀਕ ਹੈ ਬਾਈ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।